ਹੋਇਆ ਸਾਨੂੰ ਤੁਹਾਨੂੰ ਸਾਰਿਆਂ ਨੂੰ। ਬਿਨ ਭਾਗਾਂ ਸਤਸੰਗ ਨਾ ਲਭੈ, ਬਿਨ ਸੰਗਤ ਮੈਲ ਭਰੀਜੈ ਜੀਏ। ਕਹਿੰਦੇ ਬਿਨਾਂ ਚੰਗੇ ਕਰਮਾਂ ਤੋਂ ਕਹਿ ਦਈਏ। ਇੱਥੋਂ ਤੱਕ ਮਾਲਕ ਕਹਿੰਦੇ ਆ ਭਾਈ ਬੰਦਾ ਬਹਾਨਾ ਵੀ ਲਾ ਦਿੰਦਾ ਏ ਵੀ ਚੰਗੇ ਭਾਗ ਹੋਣਗੇ ਫਿਰ ਸਤਸੰਗਤ ਵਿੱਚ ਜਾਵਾਂਗੇ ਜੀ। ਆਖੋ ਸਤਨਾਮ। ਪਰ ਗੁਰੂ ਸਾਹਿਬ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਕਹਿੰਦੇ ਵੱਡਿਆਂ ਭਾਗਾਂ ਵਾਲਾ ਤੇ ਇੱਥੇ ਆ ਕੇ ਹੋਇਆ ਜਾਂਦਾ ਹੈ ਜੀ। ਆਖੋ ਸਤਨਾਮ। ਅਸੀਂ ਕਹਿ ਦਿੰਦੇ ਆ ਨਾ ਯਾਰ ਸਾਡੇ ਭਾਗ ਜਾਗਣਗੇ ਤੇ ਅਸੀਂ ਚਲੇ ਜਾਵਾਂਗੇ। ਹੁਣ ਦੁਨੀਆ ਤੇ ਹੋਰ ਵੀ ਘਰਾਂ 'ਚ ਬੈਠੀ ਹੈ, ਅਸੀਂ ਚਲੇ ਜਾਵਾਂਗੇ। ਪਰ ਇਦਾਂ ਦਾ ਸਮਾਂ ਸਾਨੂੰ ਕਦੇ-ਕਦੇ ਮਿਲਦਾ ਹੈ। ਇਹ ਕਲਾਸ ਹੈ, ਗੁਰਮਤਿ ਦੀ ਕਲਾਸ ਹੈ। ਜੇ ਇੱਥੋਂ ਮੈਸੇਜ ਸਹੀ ਚਲਾ ਗਿਆ ਨਾ, ਪਤਾ ਨਹੀਂ ਕਿੰਨਿਆਂ ਕੁ ਦਾ ਭਲਾ ਹੋ ਜਾਏਗਾ। ਗੁਰੂ ਨਾਨਕ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਦੇ ਅੰਦਰ ਜ਼ੋਰ ਲਾ ਲਿਆ ਯਾਰ, 500 ਸਾਲ ਹੋਇਆ, ਕੋਈ ਜ਼ਿਆਦਾ ਸਮਾਂ ਨਹੀਂ ਜੀ। ਵੇਖੋ ਉਹ ਕਿੱਦਾਂ ਦਾ ਸਮਾਂ ਹੋਏਗਾ। ਗੁਰੂ ਨਾਨਕ ਸਾਹਿਬ ਖੁਦ ਹੋਕਾ ਮਾਰਦੇ ਹੋਣਗੇ। ਬਗਦਾਦ ਵਿੱਚ ਜਾ ਕੇ ਕਲਗੀਧਰ ਪਾਤਸ਼ਾਹ ਵਾਹਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਆਵਾਜ਼ ਦਿੱਤੀ ਹੈ ਨਾ, ਤਾਂ ਸੰਸਾਰ ਵੇਖਦਾ ਸੀ ਯਾਰ ਇਹ ਹੈ ਕੌਣ ਹੈ ਬੰਦਾ, ਇਹਦੀਆਂ ਗੱਲਾਂ ਵੱਖਰੀਆਂ ਜਿਹੀਆਂ ਨੇ। ਸੰਸਾਰ ਤੋਂ ਵੱਖਰਾ ਹੋਣਾ ਕੀ ਹੁੰਦਾ ਹੈ ਜੀ? ਅੱਜ ਆਪਾਂ ਤਾਂ ਨਮਸਕਾਰਾਂ ਕਰਦੇ ਹਾਂ ਗੁਰੂ ਨਾਨਕ ਸਾਹਿਬ ਨੂੰ, ਕਿਉਂਕਿ ਗੱਲ ਵੱਖਰੀ ਕੀਤੀ, ਸਮਾਜ ਤੋਂ ਵੱਖਰੀ ਕੀਤੀ। ਸਾਡਾ ਸੁਭਾਅ ਇਹ ਹੈ, ਜਦੋਂ ਸਾਡੇ ਵਿੱਚ ਕੋਈ ਵੱਖਰੀ ਗੱਲ ਹੋਏਗੀ ਸਾਨੂੰ ਬੜਾ ਓਪਰਾ ਲੱਗਦਾ ਹੈ। ਸਾਡਾ ਸੁਭਾਅ ਇਹ ਹੈ, ਪਤਾ ਨਹੀਂ ਤੇ ਸਮਝਾਉਣ ਵਾਲਿਆਂ ਦਾ ਹੀ ਤਰੀਕਾ ਇਦਾਂ ਦਾ ਹੈ, ਪਰ ਜਦੋਂ ਵੱਖਰੀ ਗੱਲ ਹੁੰਦੀ ਹੈ ਤੇ ਸਾਨੂੰ ਸੁਣਨਾ ਬੜਾ ਔਖਾ ਹੋ ਜਾਂਦਾ ਹੈ। ਪਰ ਗੁਰੂ ਨਾਨਕ ਸਾਹਿਬ ਨੇ ਹਰ ਇੱਕ ਨੂੰ ਬੜੇ ਪਿਆਰ ਨਾਲ ਸਮਝਾਇਆ, ਹਰ ਇੱਕ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਬਖਸ਼ਿਆ। ਉਹਦਾ ਇੱਕੋ ਇੱਕ ਤਰੀਕਾ ਹੈ ਭਾਈ, ਸਤਿਗੁਰ ਤੇ ਕਹਿੰਦੇ ਸਤ ਸੰਗਤ ਐਸੀ ਕਲਾਸ ਹੈ ਆ, ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ। ਸਾਨੂੰ ਸਮਝਾ ਦਿੱਤਾ ਮਾਲਕ ਕਹਿੰਦੇ ਭਾਈ ਜਿੱਥੇ ਨਾਮ ਦੀ ਗੱਲ ਹੋਵੇ, ਜਿੱਥੇ ਇੱਕ ਪਰਮਾਤਮਾ ਦੀ ਗੱਲ ਹੋਵੇ, ਉਹਨੂੰ ਸਤ ਸੰਗਤ ਕਿਹਾ ਜਾਂਦਾ ਹੈ। ਆਖੋ ਸਤਨਾਮ ਜਿੱਥੇ ਰੱਬ ਦੀ ਗੱਲ ਹੋਵੇ, ਜਿੱਥੇ ਸਾਡੇ ਆਪੇ ਦੀ ਗੱਲ ਹੋਵੇ ਵੀ ਅਸੀਂ ਕਿੱਥੇ ਖੜੇ ਆਂ।
ਸ੍ਰੀ ਵਾਹਿਗੁਰੂ।
ਗੁਰੂ ਸਾਹਿਬ ਮਿਹਰ ਕਰ ਦੇਣ ਭਾਈ, ਪਹਿਲਾਂ ਪੜ੍ਹਿਆ ਨਾ, ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹਨੂੰ ਇਹ ਅੱਜ ਦੇ ਸਮੇਂ ਅੰਦਰ ਹਰੀ ਨਾਮ ਦਾ ਰੰਗ ਲੱਗਿਆ। ਹਰੀ ਨਾਮ ਕੀ ਹੁੰਦਾ ਜੀ? ਵਾਹਿਗੁਰੂ ਵਾਹਿਗੁਰੂ ਕਰਨਾ ਹੈ ਤੇ ਚਲੋ ਠੀਕ ਹੈ, ਸਾਰੇ ਕਰ ਲੈਂਦੇ ਆ, ਕਿਸੇ ਦੇ ਹਿੱਸੇ ਹੀ ਆਉਂਦਾ ਹੈ। ਬੋਲਣ ਨੂੰ ਤੇ ਸਾਰੇ ਬੋਲਦੇ ਨੇ, ਪਰ ਜ਼ਿੰਦਗੀ 'ਚ ਕੀ ਹੈ? ਮੈਂ ਪਿਛਲੀ ਵਾਰ ਵੀ ਬੇਨਤੀ ਕੀਤੀ ਸੀ ਜੀ, ਸਾਡਾ ਸਿੱਖਾਂ ਦਾ ਜ਼ੋਰ ਲੱਗਾ ਹੋਇਆ ਹੈ, ਸਾਡੇ ਪਿਓ ਦਾਦਿਆਂ ਨੇ ਇਦਾਂ ਕੀਤਾ ਹੈ, ਸਾਡੇ ਪਿਓ ਦਾਦਿਆਂ ਨੇ ਇਦਾਂ ਦੀ ਕਮਾਈ ਕੀਤੀ ਹੈ, ਸਾਡਾ ਇਤਿਹਾਸ ਕਮਾਲ ਦਾ ਹੈ।
ਪਰ ਸਾਡੀ ਆਪਣੀ ਨਿੱਜੀ ਜ਼ਿੰਦਗੀ ਕਿੱਦਾਂ ਦੀ ਹੈ ਜੀ? ਵੇਖਿਆ ਤੇ ਇਹ ਜਾਣਾ ਨਾ। ਮੈਂ ਤੇ ਹਰ ਸਟੇਜ ਤੋਂ ਬੇਨਤੀ ਕਰਦਾ ਹੁੰਨਾ, ਮੈਂ ਤੁਹਾਨੂੰ ਸਾਖੀ ਕੋਈ ਸੁਣਾ ਕੇ ਵੀ ਸਮਾਪਤੀ ਕਰ ਸਕਦਾ, ਪਰ ਨਹੀਂ ਭਾਈ, ਮਾਲਕ ਕਹਿੰਦੇ ਤੂੰ ਆਪਣੀ ਜ਼ਿੰਦਗੀ ਝਾਕ ਮਾਰ। ਇਹ ਸ਼ਰੀਰਾ ਮੇਰਿਆ, ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਆਇਆ ਤੇ ਸੀ ਸੰਸਾਰ ਵਿੱਚ ਯਾਰ, ਜ਼ਿੰਦਗੀ 'ਚ ਸਿੱਖਿਆ ਲਈ ਕੋਈ? ਨਾਮ ਤੇ ਸਿੱਖ ਰੱਖਿਆ ਹੋਇਆ ਹੈ। ਹੁਣ ਨਾਮ ਸਿੱਖ ਹੈ ਤੇ ਫਿਰਦਾ ਅਗਿਆਨੀ ਹੈ। ਆਖੋ ਸਤਨਾਮ। ਨਾਮ ਸਿੱਖ ਹੈ, ਹੈ ਅਗਿਆਨੀ, ਇਹ ਤੇ ਗੱਲ ਮੇਲ ਨਹੀਂ ਨਾ ਖਾਂਦੀ। ਮਾਲਕ ਨੇ ਕਿਹਾ ਸੀ ਮੇਰਾ ਸਿੱਖ ਹੋਏਗਾ ਤੇ ਉਹਦੇ ਵਿੱਚ ਗਿਆਨ ਹੋਏਗਾ, ਉਹਦੇ ਵਿੱਚ ਬੜੀ ਸਮਝ ਹੋਏਗੀ ਯਾਰ, ਚੰਗੇ ਮਾੜੇ ਦੀ ਪਰਖ ਕਰਨੀ ਮੇਰਾ ਸਿੱਖ ਜਾਣਦਾ ਹੋਏਗਾ। ਤੇ ਗੁਰੂ ਦੀ ਆਗਿਆ ਨੂੰ ਸੱਤ ਕਰਨਾ ਸਿੱਖ ਦਾ ਫਰਜ਼ ਹੈ, ਸੱਤ ਕਰਕੇ ਮੰਨਣਾ ਫਰਜ਼ ਹੈ। ਅਸੀਂ ਮੰਨਿਆ ਨਹੀਂ ਜੀ, ਆਖੋ ਸਤਨਾਮ। ਮੇਰੇ ਵਰਗਾ ਕਹਿ ਦੇ ਮੱਥਾ ਟਿਕਾ ਲਓ, ਅਸੀਂ 100 ਵਾਰ ਟੇਕ ਦਿਆਂਗੇ। ਗੁਰੂ ਨਾਨਕ ਸਾਹਿਬ ਦੀਆਂ ਫੋਟੋਆਂ ਕਹਿੰਦੇ, ਕਿਸੇ ਬੰਦੇ ਨੇ ਕਿਹਾ 10 ਸੁਰ ਤੇ ਚੁੱਕ ਲਏਗਾ? ਕਹਿੰਦਾ ਜੀ ਚੁੱਕ ਲਾਂਗਾ। ਪਰ ਜਦੋਂ ਮੰਨਣ ਦੀ ਵਾਰੀ ਆਈ, ਕਹਿਣ ਲੱਗਾ ਗੁਰੂ ਨਾਨਕ ਸਾਹਿਬ ਦੀ ਇੱਕ ਗੱਲ ਨੂੰ ਪੱਲੇ ਬੰਨ੍ਹ ਸਕਦਾ ਹੈ? ਉਦੋਂ ਸਾਡੇ ਹੱਥ ਖੜੇ ਹੋ ਜਾਂਦੇ ਆ ਜੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਨੇ ਕਿਹਾ ਝੂਠ ਨਹੀਂ ਬੋਲਣਾ, ਪਰ ਸਾਨੂੰ ਤੇ ਸਰਦਾ ਹੀ ਨਹੀਂ ਜੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਕਹਿੰਦੇ ਭਰਾਵਾ ਸੱਚ ਬੋਲਿਆ ਕਰ, ਵੇਲੇ ਦਾ ਕਿਸੇ ਦਾ ਭਲਾ ਹੋ ਜਾਏ, ਪਰ ਸਾਡਾ ਤੇ ਸਰਦਾ ਹੀ ਹੈ ਨਹੀਂ। ਉਹ ਸੱਚ ਬੋਲਣ ਵਾਲੇ ਤੇ ਵਿਰਲੇ ਹੀ ਨੇ। ਇੱਥੇ ਮੈਂ ਬੇਨਤੀ ਇਹ ਕਰਨੀ ਚਾਹਨਾ, ਸਤ ਸੰਗਤ ਇਦਾਂ ਦੀ ਚੀਜ਼ ਹੈ, ਇੱਥੇ ਸਾਡਾ ਜੀਵਨ ਘੜਿਆ ਜਾਂਦਾ ਹੈ। ਵਰੀ ਵਾਰ ਵਰੀ ਵਾਰ ਪੜ੍ਹੀਦਾ ਹੈ। ਇੱਥੇ ਆ ਕੇ ਸਾਨੂੰ ਜ਼ਿੰਦਗੀ ਦਾ ਸਲੀਕਾ ਮਿਲਦਾ ਹੈ। ਇੱਥੇ ਆ ਕੇ ਸਾਨੂੰ ਬੈਠਣ ਦਾ, ਖਾਣ ਦਾ, ਦੁਨੀਆ ਵਿੱਚ ਵਿਚਰਨ ਦਾ ਸਲੀਕਾ ਪਤਾ ਲੱਗਦਾ ਹੈ ਜੀ। ਤਾਂ ਕਰਕੇ ਮਾਲਕ ਵਾਰ-ਵਾਰ ਜ਼ੋਰ ਦਿੰਦੇ ਆ, ਭਾਈ ਸਤ ਸੰਗਤ ਕਰਿਆ ਕਰ। ਉਹ ਤੇਰੀ ਮਾਂ ਨਾਲ ਵੀ ਹੋ ਸਕਦੀ ਹੈ। ਘਰ ਵਿੱਚ ਬੈਠਾ ਹੈ, ਆਪਣੀ ਮਾਂ ਨਾਲ ਗੁਰੂ ਦੀ ਗੱਲ ਸਾਂਝੀ ਕਰੇਗਾ, ਸੱਚ ਦੀ ਗੱਲ ਸਾਂਝੀ ਕਰੇਗਾ, ਤੇਰੀ ਘਰ ਬੈਠਿਆਂ ਵੀ ਸਤ ਸੰਗਤ ਹੋ ਸਕਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਲੀਕਾ ਸਾਨੂੰ ਮਾਲਕ ਦੇ ਦੇਣਗੇ। ਟਿਕਾ ਬਖਸ਼ਿਓ ਜੀ ਬਸ ਥੋੜਾ ਜਿਹਾ।